ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। NSA ਤਹਿਤ ਬੰਦ ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਸਣੇ ਜਿਹੜੇ ਬਾਕੀ ਸਾਥੀ ਸੀ, ਉਹਨਾਂ ਦਾ NSA ਟੁੱਟ ਗਿਆ। ਸਰਕਾਰ ਨੇ ਫੈਸਲਾ ਲਿਆ ਬਹੁਤ ਵੱਡਾ। ਮੇਰੇ ਨਾਲ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, NSA ਦੇ ਤਹਿਤ ਜੋ ਡਿਬਰੂਗੜ੍ਹ ਦੇ ਵਿੱਚ ਬੰਦ ਸਨ ਅੰਮ੍ਰਿਤਪਾਲ ਸਣੇ, ਕਿਸ ਕਿਸ ਦੇ NSA ਨੂੰ ਤੋੜ ਦਿੱਤਾ ਗਿਆ? ਹਾਲਾਂਕਿ ਸਾਰਿਆਂ ਨੂੰ ਪਤਾ ਹੈ ਮਾਰਚ 2023 ਤੋਂ ਲੈ ਕੇ ਹੁਣ ਤੱਕ 2 ਸਾਲ ਪੂਰੇ ਹੋ ਗਏ NSA ਦੇ ਤਹਿਤ, ਤੇ ਪੂਰੀ ਖਬਰ ਕੀ ਹੈ?
ਬਿਲਕੁਲ ਸੰਦੀਪ, ਇਸ ਸਮੇਂ ਜਿਹੜੀ ਵੱਡੀ ਖਬਰ ਜਿਹੜੀ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਪੰਜਾਬ ਸਰਕਾਰ ਦੇ ਆਲਾ ਪੱਧਰ ਤੇ ਜਿਹੜੇ ਸੂਤਰ ਨੇ ਉਹਨਾਂ ਦੇ ਮੁਤਾਬਕ ਹੈ ਕਿ ਇਸ ਸਮੇਂ ਜਿਹੜੇ dibrugarh jail, Assam ਦੀ dibrugarh ਜੇਲ੍ਹ ਦੇ ਵਿੱਚ ਪੰਜਾਬ ਦੇ 8 ਲੋਕਾਂ ਦੇ ਖਿਲਾਫ NSA ਲੱਗਾ ਸੀ ਤੇ 2 ਸਾਲ ਹੋ ਗਏ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮਾਰਚ 2023 ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ NSA ਤਹਿਤ, 2 ਸਾਲ ਹੋ ਚੁੱਕੇ ਨੇ। ਤੇ ਸਰਕਾਰ ਨੇ ਕਿਉਂਕਿ ਕੱਲ ਆਖਰੀ ਦਿਨ ਇਸ ਤੇ ਸਰਕਾਰ ਨੇ ਜਿਹੜਾ ਅੰਮ੍ਰਿਤਸਰ, ਕਿਉਂਕਿ ਜਿਹੜਾ ਵੀ NSA ਲੱਗਦਾ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਜ਼ਰੀਏ ਹੀ ਪੰਜਾਬ ਸਰਕਾਰ ਨੇ ਲਾਇਆ ਸੀ ਤੇ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਦੇ ਜ਼ਰੀਏ ਹੀ 8 ਜਾਣਿਆਂ ਤੇ NSA ਲੱਗਾ ਸੀ, ਤੇ ਜਿਸ ਕਰਕੇ ਜਿਹੜੇ 8 ਜਾਣੇ ਸੀ ਜੇਲ੍ਹ ਦੇ ਵਿੱਚ ਉਹ ਸੀ ਲੋਕ ਸਭਾ ਮੈਂਬਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋਣੀ, ਫਿਰ ਫਿਲਮੀ ਅਦਾਕਾਰ ਤੇ ਪ੍ਰੋਡਿਊਸਰ ਦਲਜੀਤ ਸਿੰਘ ਕਲਸੀ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਪੱਪਲਪ੍ਰੀਤ ਸਿੰਘ, ਕੁਲਵੰਤ ਸਿੰਘ ਰਾਉਕੇ, ਗੁਰਮੀਤ ਸਿੰਘ, ਬਸੰਤ ਸਿੰਘ ਤੇ ਹਰਜੀਤ ਸਿੰਘ ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾ ਦੇ ਚਾਚਾ ਨੇ।
ਜੀ ਜੀ
ਇਹ 8 ਜਾਣਿਆਂ ਤੇ dibrugarh ਜੇਲ੍ਹ ਇਹਨਾਂ ਨੂੰ ਭੇਜਿਆ ਹੋਇਆ ਸੀ।
ਜੀ
ਲਗਾਤਾਰ ਇਹਨਾਂ ਦੀ ਰਿਹਾਈ ਨੂੰ ਲੈ ਕੇ, ਕਿਉਂਕਿ NSA ਵੱਧ ਤੋਂ ਵੱਧ 1 ਸਾਲ ਤੱਕ ਹੀ ਲੱਗ ਸਕਦਾ, ਲੇਕਿਨ ਪੰਜਾਬ ਸਰਕਾਰ ਨੇ ਰਾਜਸੀ ਦਬਾਅ ਜਾਂ ਹੋਰ ਮਸਲਿਆਂ ਨੂੰ ਧਿਆਨ ਵਿੱਚ ਰੱਖਦੇ ਇਹ 2 ਸਾਲ ਦੇ ਵਿੱਚ ਵਾਧਾ ਕਰ ਦਿੱਤਾ ਸੀ। ਇਸ ਮਸਲੇ 'ਚ ਕਈ ਪਟੀਸ਼ਨ ਜਿਹੜੇ ਕਰਤਾ ਦਲਜੀਤ ਸਿੰਘ ਕਲਸੀ ਜਾਂ ਹੋਰ ਲੋਕ ਵੀ ਜਿਨ੍ਹਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਕਿ ਸਾਡੇ ਖਿਲਾਫ ਜਿਹੜਾ NSA ਲੱਗਾ ਉਹ ਗਲਤ ਲੱਗਾ, ਤੋੜਿਆ ਜਾਵੇ। ਤੇ ਜਿਹਦੇ ਚੱਲਦਿਆਂ ਹੁਣ ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ 7 ਜਾਣਿਆਂ ਦਾ ਜਿਹੜਾ NSA Punjab ਸਰਕਾਰ ਨੇ ਤੋੜ ਦਿੱਤਾ ਹੈਗਾ ਤੇ ਜਿਨ੍ਹਾਂ ਦੇ NSA ਟੁੱਟਾ ਵਾ, ਜਿਹੜੇ ਮਤਲਬ ਅਸਮ ਜੇਲ੍ਹ ਦਾ ਜਿਹੜਾ ਅਸਮ ਸੂਬੇ ਦੀ ਜਿਹੜੀ ਜੇਲ੍ਹ ਹੈ ਡਿਬਰੂਗੜ੍ਹ, ਉੱਥੋਂ ਵਾਪਸ ਆਉਣਗੇ।
ਜੀ ਜੀ ਜੀ
ਉਹਨਾਂ ਵਿੱਚ ਦਲਜੀਤ ਸਿੰਘ ਕਲਸੀ, ਪ੍ਰਧਾਨ ਮੰਤਰੀ ਬਾਜੇਕੇ ਜਿਹਨੂੰ ਪੂਰਾ ਨਾਮ ਉਹਨਾਂ ਦਾ ਭਗਵੰਤ ਸਿੰਘ ਆ, ਪੱਪਲਪ੍ਰੀਤ ਸਿੰਘ ਹੋਣੀ, ਕੁਲਵੰਤ ਸਿੰਘ ਰਾਉਕੇ, ਗੁਰਮੀਤ ਸਿੰਘ, ਬਸੰਤ ਸਿੰਘ ਅਤੇ ਹਰਜੀਤ ਸਿੰਘ। ਇਹ ਜਿਹੜੇ ਸਾਡੇ ਜਾਣਕਾਰ ਦੱਸਣ ਦੇ ਉੱਚ ਪੱਧਰ ਦੇ ਜਿਹੜੇ ਸਾਡੇ ਸੂਤਰ ਨੇ, ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਜਿਹੜੇ 7 ਜਣਿਆਂ ਦਾ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਜ਼ਰੀਏ NSA ਤੋੜ ਦਿੱਤਾ।
ਜੀ
ਔਰ ਸਾਡੇ ਜਾਣਕਾਰ ਤੇ ਇਹ ਵੀ ਦੱਸਦੇ ਨੇ ਕਿ ਇਹਨਾਂ ਨੂੰ ਪੰਜਾਬ ਲਿਆਉਣ ਵਾਸਤੇ ਡਿਬਰੂਗੜ੍ਹ ਇੱਕ ਪੰਜਾਬ ਪੁਲਿਸ ਦੀ ਜਿਹੜੀ ਟੀਮ ਆ, ਟੁਕੜੀ, ਉਹ ਵੀ ਰਵਾਨਾ ਹੋ ਚੁੱਕੀ ਆ।
ਜੀ
ਸ਼ਾਮ ਤੱਕ ਪੰਜਾਬ ਪੁਲਿਸ ਦੀ ਜਿਹੜੀ ਟੀਮ ਆ ਉਹ ਸਰਕਾਰ ਨੇ ਡਿਸਾਈਡ ਕਰ ਲਈ ਹੋਊ, ਘੱਟੋ ਘੱਟ ਇੱਕ DIG ਜਾਂ SP level ਦਾ ਜਿਹੜਾ ਅਧਿਕਾਰੀ ਆ ਉਹਨਾਂ ਨੂੰ ਲੈਣ ਜਾਊਗਾ।
ਜੀ
ਫਿਰ ਇਹਨਾਂ 7 ਜਾਣਿਆਂ ਨੂੰ ਪੰਜਾਬ ਦੀ ਜਿਹੜੀ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਊਗਾ। ਪੰਜਾਬ ਸਰਕਾਰ ਨੇ ਦੇਖਣਾ ਕਿ ਇਹਨਾਂ ਨੂੰ ਕਿੱਥੇ ਰੱਖਣਾ ਗਾ, ਰੋਪੜ ਦੀ ਜੇਲ੍ਹ 'ਚ ਰੱਖਣਾ ਜਾਂ ਪਟਿਆਲੇ ਦੀ ਜੇਲ੍ਹ 'ਚ ਰੱਖਣਾ ਜਾਂ ਕਪੂਰਥਲੇ ਦੀ ਜੇਲ੍ਹ 'ਚ ਰੱਖਣਾ ਜਾਂ ਨਾਭੇ ਦੀ ਜੇਲ੍ਹ 'ਚ ਰੱਖਣਾ, ਇਹ ਪੰਜਾਬ ਸਰਕਾਰ ਦਾ।
ਮਤਲਬ ਇਸ ਗੱਲ ਤੋਂ ਇਹ ਸਪਸ਼ਟ ਹੈ ਕਿ ਐਮਪੀ ਅੰਮ੍ਰਿਤਪਾਲ ਸਿੰਘ ਹਾਲੇ ਵੀ ਡਿਬਰੂਗੜ੍ਹ ਜੇਲ੍ਹ 'ਚ ਰਹਿਣਗੇ।
ਜੀ ਹਾਂ, ਜੋ ਹੁਣ ਤੱਕ ਜਾਣਕਾਰੀ ਮਿਲੀ ਕਿ 7 ਜਣਿਆਂ ਦਾ ਟੁੱਟਾ ਵਾ ਤੇ ਅੰਮ੍ਰਿਤਪਾਲ ਸਿੰਘ ਦੇ ਹਜੇ ਜਿਹੜਾ NSA ਸਰਕਾਰ ਨੇ ਨਹੀਂ ਤੋੜਿਆ, ਕਿਉਂਕਿ ਉਹਨਾਂ ਦੇ ਖਿਲਾਫ ਹੋਰ ਵੀ ਪਿੱਛੇ ਜੇ ਕੇਸ ਰਜਿਸਟਰਡ ਸੀ ਇੱਕ ਕਤਲ ਕੇਸ ਦਾ, ਜਿਹਦੇ 'ਚ ਉਹਨਾਂ ਦਾ ਨਾਮ ਵੀ ਚਾਰਜ ਸ਼ੀਟ 'ਚ ਸ਼ਾਮਲ ਕੀਤਾ ਗਿਆ, ਪਰ ਇੱਕ ਉਹ ਵੱਖਰਾ ਹੈ ਕਾਨੂੰਨ, ਪਰ NSA ਜ਼ਿਆਦਾ ਕਿਉਂਕਿ ਪੋਲੀਟੀਕਲ ਮਸਲੇ ਦੇ ਤੌਰ ਤੇ ਹੀ ਲਾਏ ਜਾਂਦੇ ਹੈਗੇ ਨੇ, ਉਹਨਾਂ ਦਾ ਆਉਣ ਵਾਲੇ ਸਮੇਂ 'ਚ ਟੁੱਟਦਾ ਜਾਂ ਨਹੀਂ ਟੁੱਟਦਾ ਉਸ ਬਾਰੇ ਹਜੇ ਸਥਿਤੀ ਜਿਹੜੀ ਆ ਸਪਸ਼ਟ ਨਹੀਂ ਹੋਈ ਹੈ।
ਜੀ ਜੀ।
ਲੇਕਿਨ ਜਿਨ੍ਹਾਂ ਦਾ 7 ਜਾਣਿਆਂ ਦਾ ਟੁੱਟਾ ਹੈਗਾ, ਇਹਨਾਂ ਨੂੰ ਹੁਣ ਪੰਜਾਬ ਦੀ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਊਗਾ। ਔਰ ਫਿਰ
ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਇਹਨਾਂ ਨੂੰ ਰੱਖਿਆ ਜਾਣਾ NSA ਤੋੜ ਕੇ, ਇਸ ਦਾ ਮਤਲਬ ਇਹ ਹੈ ਕਿ ਜਿਹੜੀਆਂ ਪੰਜਾਬ ਦੇ ਵੱਖੋ ਵੱਖਰੇ ਥਾਣੇ ਵਿੱਚ ਕਿਤੇ FIR ਦਰਜ ਹੋਈ ਹੈ ਉਸ ਦੇ ਲਿਹਾਜ਼ ਨਾਲ ਰੱਖਿਆ ਜਾਏਗਾ ਜੇਲ੍ਹਾਂ 'ਚ।
ਜੀ ਨਹੀਂ, ਇਹ ਹੁਣ ਸਰਕਾਰ ਇਕੱਠੇ ਵੀ ਰੱਖ ਸਕਦੀ ਇਹਨਾਂ ਨੂੰ, ਇਹ ਵੱਖ-ਵੱਖ ਵੀ ਰੱਖ ਸਕਦੇ ਹੈਗੇ, ਕਿਉਂਕਿ ਇਹ ਕਿਹੜੇ ਕੋਈ ਹਾਰਡਕੋਰ ਕ੍ਰਿਮੀਨਲ ਹੈਗੇ ਨੇ ਜਾਣਾ ਇਹਨਾਂ ਨੂੰ ਤੇ NSA ਤੇ ਇੱਕ ਇੰਡੀਆ ਦੇ ਵਿੱਚ ਪੋਲੀਟੀਕਲ ਤੌਰ ਤੇ ਹੀ ਪਹਿਲਾਂ ਵੀ ਪੰਜਾਬ ਦੇ ਤੇ ਦੇਸ਼ ਦੇ ਕਈ ਸਿਆਸੀ ਲੀਡਰਾਂ ਤੇ ਲੱਗੇ ਰਹੇ।
ਜੀ ਜੀ
ਐਮਰਜੈਂਸੀ ਵੇਲੇ ਮੀਸਾ ਐਕਟ ਹੁੰਦਾ ਸੀ, ਮੀਸੇ ਦਾ ਨਾਮ ਰੱਖ ਕੇ NSA ਲਾ ਦਿੱਤਾ ਗਿਆ। ਇਸ ਕਰਕੇ ਉਹ ਸਰਕਾਰ ਨੇ ਦੇਖਣਾ ਕਿ ਇਕੱਠੇ ਰੱਖਣਾ ਜਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਣਾ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਹੁਣ ਜਦੋਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਣਗੇ ਤੇ ਇਹਨਾਂ ਦੀ ਬੇਲ ਵਾਸਤੇ ਵੀ ਜਿਹੜੇ ਨੇ ਇਹ ਆਪਣੇ ਆਪਣੇ ਵਕੀਲਾਂ ਦੇ ਜ਼ਰੀਏ ਜਿਹੜੀ ਆ ਉਹ ਐਪਲੀਕੇਸ਼ਨ ਹਾਈ ਕੋਰਟ ਦੇ ਵਿੱਚ ਦਾਇਰ ਕਰ ਸਕਦੇ ਨੇ ਜਾਂ ਡਿਸਟ੍ਰਿਕਟ ਕੋਰਟ ਦੇ ਵਿੱਚ ਦਾਇਰ ਕਰ ਸਕਦੇ ਨੇ, ਕਿ ਕਿਉਂਕਿ ਕੇਸ ਜਦ NSA ਟੁੱਟ ਗਿਆ ਤੇ ਲਾਜ਼ਮੀ ਤੌਰ ਤੇ ਇਹਨਾਂ ਨੂੰ ਜਿਹੜੀ ਜ਼ਮਾਨਤ ਮਿਲਣੀ ਵੀ ਉਹ ਤੈਅ ਹੋ ਚੁੱਕੀ ਆ। ਹੁਣ ਕਿਉਂਕਿ ਇਹ ਕਾਨੂੰਨੀ ਪ੍ਰਕਿਰਿਆ ਵਾ ਕਿ ਇਹ ਜੇ ਜ਼ਿਲ੍ਹੇ ਦੇ ਵਿੱਚ ਰੱਖਣਗੇ ਤੇ ਕੀ ਇਹਨਾਂ ਨੂੰ ਅਪੀਲ ਸੈਸ਼ਨ ਜੱਜ ਦੇ ਪਾਉਣੀ ਪਏਗੀ ਜਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਊਗਾ, ਇਹ ਜਿਹੜੇ ਕਾਨੂੰਨੀ ਮਾਹਿਰ ਨੇ ਉਹੀ ਜ਼ਿਆਦਾ ਇਸ ਤੇ ਡੂੰਘਾਈ ਦੇ ਨਾਲ ਜਾਣਕਾਰੀ ਦੱਸ ਸਕਦੇ ਨੇ।
ਜੀ ਜੀ
ਲੇਕਿਨ ਫਿਲਹਾਲ ਹੈ ਕਿ NSA ਜਿਹੜਾ ਟੁੱਟ ਗਿਆ ਔਰ ਇਹ ਇਹਨਾਂ ਵਾਸਤੇ ਇੱਕ ਵੱਡੀ ਖਬਰ, ਇਹਨਾਂ ਦੇ ਪਰਿਵਾਰ ਵਾਸਤੇ ਵੀ ਵੱਡੀ ਖਬਰ।
ਹੂੰ
ਔਰ ਜੇ 7 ਜਾਣੇ ਦੇ ਟੁੱਟ ਗਏ ਤੇ ਲਾਜ਼ਮੀ ਤੌਰ ਤੇ ਆਪਾਂ ਨੂੰ ਸੁਣਨ ਵਾਲੇ ਜਿਹੜੇ ਦਰਸ਼ਕ ਨੇ, ਸਰੋਤੇ, ਉਹਨਾਂ ਦਾ ਵੀ ਸਵਾਲ ਹੋਊਗਾ ਕਿ ਅੰਮ੍ਰਿਤਪਾਲ ਸਿੰਘ ਤੇ ਵੀ ਹੁਣ ਟੁੱਟਣਾ ਲਾਜ਼ਮੀ ਹੈਗਾ, ਕਿਉਂਕਿ ਇਹ ਸਾਰਿਆਂ ਨੂੰ ਇੱਕੋ ਹੀ ਜਰੀਏ ਇੱਕੋ ਹੀ ਤਰੀਕੇ ਨਾਲ ਫੜੇ ਗਏ।
ਜੀ ਜੀ
ਹਾਲਾਂਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਤੌਰ ਤੇ ਪੇਸ਼ ਵੀ ਕੀਤਾ ਗਿਆ ਸੀ ਸਟੇਟ ਏਜੰਸੀਆਂ ਵੱਲੋਂ, ਪਰ ਉਹਨਾਂ ਦੀ ਇੱਕ ਵੱਖਰੀ ਪ੍ਰਕਿਰਿਆ ਚੱਲ ਰਹੀ ਹੈ, ਕਿਉਂਕਿ ਉਹ ਇੱਕ ਲੋਕ ਸਭਾ ਮੈਂਬਰ ਵੀ ਹੈ।
ਜੀ
ਉਹਨਾਂ ਨੇ ਇਹ ਵੀ ਹਾਈ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਇਆ ਸੀ ਕਿ ਮੈਂ ਜੇ ਲਗਾਤਾਰ 60 ਦਿਨ ਪਾਰਲੀਮੈਂਟ ਤੋਂ ਗੈਰ ਹਾਜ਼ਰ ਰਹਿੰਦਾ ਤੇ ਮੇਰੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਹੋ ਜਾਣੀ ਹੈ। ਜਿਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ lok sabha speaker ਨੂੰ ਚਿੱਠੀ ਕੱਢੀ, ਉਹਨਾਂ ਨੇ ਬਾਅਦ ਚ ਇੱਕ ਲੋਕ ਸਭਾ ਮੈਂਬਰਾਂ ਦੀ ਇੱਕ ਕਮੇਟੀ ਬਣਾਈ।
ਜੀ
ਅਸਮ ਦੇ ਹੀ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ ਵਿਪਲਬ ਦੇਵ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ ਸੀ।
ਤੇ 54 ਦਿਨ ਦੀ ਜਿਹੜੀ ਛੁੱਟੀ ਉਹ ਮਨਜ਼ੂਰ ਕਰ ਲਈ ਗਈ ਸੀ ਮੈਂਬਰਸ਼ਿਪ ਤੇ, ਚਾਹੇ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਬਚ ਗਿਆ, ਲੇਕਿਨ ਉਹਨਾਂ ਦਾ NSA ਕਦੋਂ ਟੁੱਟੂਗਾ ਉਹਦੇ ਬਾਰੇ ਭਾਰਤ ਸਰਕਾਰ ਦਾ ਕੀ ਸਟੈਂਡ ਆ, ਸੂਬਾ ਸਰਕਾਰ ਦਾ ਕੀ ਸਟੈਂਡ ਆ, ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਦੋਨੇ ਅੰਮ੍ਰਿਤਪਾਲ ਦੇ ਮਸਲੇ ਦੇ ਵਿੱਚ ਸਟੇਟ ਤੇ ਸੈਂਟਰ ਸਰਕਾਰ ਦੋਨਾਂ ਦਾ ਜਿਹੜਾ ਰਵੱਈਆ ਇੱਕੋ ਜਿਹਾ।
ਜੀ,
ਹਾਲਾਂਕਿ ਜੀ
ਕਿਉਂਕਿ ਬਾਕੀ ਜਿਹੜੇ NSA ਦੇ ਤਹਿਤ ਹਵਾਲਾਤੀ ਸੀ ਜਾਂ ਕਹਿ ਲਓ ਡਿਟੈਂਸ਼ਨ ਪੀਰੀਅਡ ਦੇ ਅੰਦਰ ਸੀ, ਸਭ ਤੋਂ ਵੱਧ ਹਾਈ ਕੋਰਟ ਦਾ ਦਰਵਾਜ਼ਾ ਵੀ ਐਮਪੀ ਅੰਮ੍ਰਿਤਪਾਲ ਸਿੰਘ ਵੱਲੋਂ ਹੀ ਖੜਕਾਇਆ ਗਿਆ। ਬੇਸ਼ੱਕ ਬਾਕੀ ਵੀ ਗਏ, ਪਰ ਸਭ ਤੋਂ ਵੱਧ ਅੰਮ੍ਰਿਤਪਾਲ ਸਿੰਘ ਨੇ ਦੁਹਾਈ ਦਿੱਤੀ ਕਿ ਮੈਂ ਆਪਣੇ ਹਲਕੇ ਦੀ ਨੁਮਾਇੰਦਗੀ ਕਰਨੀ ਹੈ ਤੇ ਮੈਨੂੰ ਰਾਹਤ ਦਿੱਤੀ ਜਾਵੇ, ਮੈਨੂੰ ਬਾਹਰ ਕੱਢਿਆ ਜਾਵੇ।
ਬਿਲਕੁਲ ਲਾਜ਼ਮੀ, ਕਿਉਂਕਿ ਖਡੂਰ ਸਾਹਿਬ ਲੋਕਾਂ ਨੇ ਜਿਤਾਇਆ, ਕਰੀਬ 19-20 ਲੱਖ ਵੋਟਰ ਨੇ, ਤੇ ਪਿਛਲੇ ਜੂਨ 2024 ਤੋਂ ਬਾਅਦ ਉਹ ਐਮਪੀ ਵੀ ਚੁਣੇ ਗਏ। ਹਾਲਾਂਕਿ ਲੋਕਾਂ ਦਾ ਇਹੀ ਕਿ ਅੰਮ੍ਰਿਤਪਾਲ ਨੂੰ ਬਾਹਰ ਕੱਢਣ ਦਾ ਇੱਕੋ ਤਰੀਕਾ ਕਿ ਉਹਨੂੰ ਐਮਪੀ ਬਣਾਇਆ ਜਾਵੇ, ਲੋਕ ਸਭਾ ਮੈਂਬਰ ਚੁਣਿਆ ਜਾਵੇ। ਲੇਕਿਨ ਬਾਅਦ ਚ ਕਾਨੂੰਨੀ ਪੇਚੀਦਗੀਆਂ ਜਾਂ ਸਾਡੇ ਸੰਵਿਧਾਨ ਦੇ ਵਿੱਚ ਜੋ ਕੁਝ ਆਇਆ ਉਹਦੇ ਮੁਤਾਬਕ ਸਰਕਾਰਾਂ ਨੇ ਇਹ ਦੇਖਿਆ ਨਹੀਂ ਹੈਗਾ ਕਿ ਉਹਨਾਂ ਨੂੰ ਬਾਹਰ ਰਹਿਣਾ ਚਾਹੀਦਾ ਕਿ ਅੰਦਰ ਰਹਿਣਾ ਚਾਹੀਦਾ ਹੈਗਾ। ਲੇਕਿਨ ਇਹ ਹੈ ਕਿ ਹਾਲੇ ਤੱਕ ਤੇ ਉਹਨਾਂ ਦੇ ਖਿਲਾਫ NSA, ਪਹਿਲਾਂ ਤੇ ਇਹੀ ਕਿ ਪਹਿਲਾਂ ਵੀ ਲੋਕਾਂ ਦੇ ਖਿਲਾਫ NSA ਲੱਗਦਾ ਸੀ, ਜਿੱਤ ਜਾਂਦੇ ਸੀ, NSA ਟੁੱਟ ਜਾਂਦਾ ਸੀ, ਲੇਕਿਨ ਇਸ ਵਾਰ ਅਜਿਹਾ ਨਹੀਂ ਹੋਇਆ। ਤੇ ਹਾਲਾਂਕਿ ਲੋਕ ਵੀ ਉਹ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇਹੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਕਿ ਮੈਂ ਹਲਕੇ ਦੀ ਨੁਮਾਇੰਦਗੀ ਕਰਨੀ ਆ, MP land fund ਰੁਕਿਆ ਹੋਇਆ ਜਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਇਹ ਵੀ ਰੁਕੀਆਂ ਹੋਈਆਂ। ਉਹਨਾਂ ਤੇ ਇਹ ਵੀ ਅਪੀਲ ਕੀਤੀ ਸੀ ਕਿ ਪਾਰਲੀਮੈਂਟ ਦੇ ਵਿੱਚ ਮੈਨੂੰ ਹਾਜ਼ਰੀ ਜਿਹੜੀ ਲਾਉਣ ਦਾ ਮੌਕਾ ਦਿੱਤਾ ਜਾਵੇ ਤਾਂ ਜੋ ਮੈਂ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਗੱਲ ਕਰ ਸਕਾਂ। ਲੇਕਿਨ ਇਹ ਹੈ ਕਿ ਜੇ 7 ਜਾਣਿਆਂ ਦਾ NSA ਟੁੱਟ ਗਿਆ ਵਾ ਤੇ ਲਾਜ਼ਮੀ ਤੌਰ ਤੇ ਜਿਹੜਾ ਇਹ ਸਵਾਲ ਹੈ ਕਿ ਉਹਨਾਂ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ NSA ਟੁੱਟ ਸਕਦਾ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਫਿਰ ਇੱਕ ਵਾਰ ਇਲੈਕਸ਼ਨ ਮੋਡ ਦੇ ਵਿੱਚ ਆ ਗਿਆ। 3 ਸਾਲ ਦੀ aam aadmi party ਦੀ ਸਰਕਾਰ ਹੋ ਚੁੱਕੀ ਹੈ, ਹੁਣ ਤੋਂ 2027 ਦੀਆਂ ਸਾਰੀਆਂ ਪਾਰਟੀਆਂ ਨੇ ਤਿਆਰੀ ਕਰ ਲਈ ਹੈ।
ਜੀ
ਤੇ ਜਿਸ ਸਥਿਤੀ ਦੇ ਵਿੱਚ ਹੁਣ BJP ਜਾਂ ਅਕਾਲੀ ਦਲ ਜਾਂ ਕਾਂਗਰਸ ਜਾਂ ਆਪ, ਇਹਨਾਂ ਦੀ ਸਿਆਸਤ ਵੀ ਨਵੇਂ ਦ੍ਰਿਸ਼ਟੀਕੋਣ ਬਦਲਣਗੇ, ਜਿਸ ਕਰਕੇ ਜਿਹੜੇ ਦੋ ਸਰਕਾਰਾਂ, ਜਿਹੜੀ ਸੂਬਾ ਸਰਕਾਰ ਤੇ ਸੈਂਟਰ ਸਰਕਾਰ, ਉਹ ਵੀ ਅੰਮ੍ਰਿਤਪਾਲ ਸਿੰਘ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਸਿਆਸਤ ਕਰਨਗੇ।
ਜੀ
ਤੇ ਲਾਜ਼ਮੀ ਤੌਰ ਤੇ ਜਿਹੜੇ ਅੱਜ 7 ਜਣਿਆਂ ਨੂੰ ਰਾਹਤ ਮਿਲੀ ਹੈ ਕਿ ਉਹਨਾਂ ਦੇ ਖਿਲਾਫ ਜਿਹੜਾ ਸੂਬਾ ਸਰਕਾਰ ਨੇ NSA ਲਗਾਇਆ ਸੀ ਉਹ ਟੁੱਟ ਚੁੱਕਾ ਹੈਗਾ। ਤੇ ਅੰਮ੍ਰਿਤਪਾਲ ਸਿੰਘ ਨੂੰ ਚੁਣਨ ਵਾਲੇ ਜਾਂ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲਿਆਂ ਦੇ ਵਿੱਚ ਵੀ ਇਹ ਲਾਜ਼ਮੀ ਤੌਰ ਤੇ ਹੋਇਆ ਕਿ ਹੁਣ ਅੰਮ੍ਰਿਤਪਾਲ ਸਿੰਘ ਵੀ ਜਲਦੀ ਜਿਹੜਾ ਵਾ ਉਹ NSA ਜਿਹੜਾ ਵਾ ਉਹਨਾਂ ਦੇ ਖਿਲਾਫ ਟੁੱਟ ਸਕਦਾ। ਹਾਲਾਂਕਿ ਉਹਨਾਂ ਦੇ ਖਿਲਾਫ ਬੜੇ ਗੰਭੀਰ ਕਿਸਮ ਦੇ ਕੇਸ ਰਜਿਸਟਰਡ ਨੇ, ਅਜਨਾਲਾ ਦੇ ਵਿੱਚ ਕੇਸ ਰਜਿਸਟਰਡ ਆ, ਫਰੀਦਕੋਟ ਦੇ ਵਿੱਚ ਕੇਸ ਰਜਿਸਟਰਡ ਆ। ਅਜਿਹੀ ਸਥਿਤੀ 'ਚ ਉਹਨਾਂ ਨੂੰ ਵੱਖਰੇ ਤੌਰ ਤੇ ਜਿਹੜਾ ਹੋਰ ਵੀ ਜਿਹੜੀਆਂ ਕਾਨੂੰਨੀ ਜਿਹੜੀਆਂ ਅੜਚਨਾਂ ਜਾਂ ਕਾਨੂੰਨੀ ਲੜਾਈਆਂ ਲੜਨੀਆਂ ਪੈਣਗੀਆਂ। ਲੇਕਿਨ ਅੰਮ੍ਰਿਤਪਾਲ ਸਿੰਘ ਦਾ ਹਾਲੇ ਫਿਲਹਾਲ ਜਿਹੜਾ NSA ਨਹੀਂ ਟੁੱਟਿਆ, ਕਿਉਂਕਿ ਮਾਰਚ 2023 ਦੇ ਵਿੱਚ ਇਹਨਾਂ ਦੇ ਖਿਲਾਫ ਲੱਗਾ ਸੀ ਤੇ ਜਿਨ੍ਹਾਂ ਨੂੰ ਮਾਰਚ ਦੇ ਵਿੱਚ ਸਭ ਤੋਂ ਪਹਿਲਾਂ ਇਹ ਫੜੇ ਗਏ, ਕਿਉਂਕਿ ਅੰਮ੍ਰਿਤਪਾਲ ਹੋਣੀ ਬਾਅਦ ਚ ਫੜੇ ਗਏ ਸੀ।
ਜੀ ਜੀ।
ਤੇ ਇਸ ਕਰਕੇ ਜਿਨ੍ਹਾਂ ਦੇ 2 ਸਾਲ ਹੋ ਚੁੱਕੇ ਨੇ ਬੀਤੇ ਦਿਨ, ਕਿਉਂਕਿ ਸਰਕਾਰ ਵੱਲੋਂ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਗਿਆ, ਉੱਥੇ ਚਿੱਠੀ ਵੀ ਨਹੀਂ ਕੱਢੀ ਗਈ ਅਸਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜੇਲ੍ਹ ਸੁਪਰਡੈਂਟ ਜਾਂ ਜੋ ਵੀ ਪ੍ਰੋਸੀਜਰ ਸੀ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੂੰ ਦੱਸਣਾ ਹੈ।
ਜੀ।
ਅਜਿਹੀ ਸਥਿਤੀ ਦੇ ਵਿੱਚ ਇਹ ਹੈ ਕਿ ਇਹਨਾਂ ਦੇ ਜਿਹੜਾ ਖਿਲਾਫ 7 ਜਣਿਆਂ ਦੇ ਖਿਲਾਫ ਸਰਕਾਰ ਵੱਲੋਂ NSA ਤੋੜ ਦਿੱਤਾ ਗਿਆ ਔਰ ਪੰਜਾਬ ਪੁਲਿਸ ਦੀ ਇੱਕ ਟੀਮ ਉਹਨਾਂ ਨੂੰ ਲਿਜਾਣ ਉੱਥੋਂ ਲਿਆਉਣ ਵਾਸਤੇ ਰਵਾਨਗੀਆਂ ਵੀ ਪਾ ਚੁੱਕੀਆਂ ਹੈਗੀਆਂ। ਪਰ ਨਾਲ ਦੀ ਨਾਲ ਇੱਕ 7 ਜਣਿਆਂ ਦਾ ਤੇ ਟੁੱਟ ਚੁੱਕਾ, ਅੰਮ੍ਰਿਤਪਾਲ ਦਾ ਜਿੱਦਣ 2 ਸਾਲ ਉਹਨਾਂ ਨੂੰ ਵੀ ਜਾ ਕੇ ਸ਼ਾਇਦ ਅਪ੍ਰੈਲ ਜਾਂ ਮਈ ਦੇ ਵਿੱਚ ਹੁੰਦੇ ਨੇ ਤੇ ਉਹਨਾਂ ਨੂੰ ਵੀ ਇਹ ਸੰਭਾਵਨਾ ਬਣ ਚੁੱਕੀ ਹੈ ਕਿ ਉਹਨਾਂ ਦਾ ਵੀ।
ਜੀ,